ਤਾਜ਼ਾ ਤਰੀਨ ਖਬਰਾਂ ਦੇ ਲਈ ਹੁਣੇ ਸਬਸਕ੍ਰਾਈਬ ਕਰੋ BULLAND AWAAZ TV ਨੂੰ ਅਤੇ ਪਾਓ ਲੇਟੈਸਟ ਅਪਡੇਟ ਤੁਰੰਤ ਆਪਣੇ ਮੋਬਾਈਲ ਤੇ।
ਬੀਤੀ ਸ਼ਾਮ ਹੋਈ ਬਠਿੰਡਾ ਦੇ ਆਸ-ਪਾਸ ਦੇ ਇਲਾਕਿਆਂ ਦੇ ਵਿੱਚ ਗੜੇਮਾਰੀ ਅਤੇ ਝੱਖੜ ਨੇ ਜਿੱਥੇ ਫਸਲਾਂ ਦਾ ਬੁਰੀ ਤਰ੍ਹਾਂ ਨੁਕਸਾਨ ਕੀਤਾ, ਉੱਥੇ ਹੀ ਇਸ ਸਮੇਂ ਦੇ ਦੌਰਾਨ ਚੱਲ ਰਹੇ ਸਮਾਗਮਾਂ ਦੇ ਵਿੱਚ ਵੀ ਖਲਲ ਪਾਇਆ। ਮਾਮਲਾ ਬਠਿੰਡਾ ਦੇ ਪਿੰਡ ਮਹਿਮਾ ਸਰਜਾ ਤੋਂ ਸਾਹਮਣੇ ਆਇਆ, ਜਿੱਥੇ ਕਿ ਇੱਕ ਪਰਿਵਾਰ ਦੇ ਵੱਲੋਂ ਲੜਕੀ ਦਾ ਵਿਆਹ ਰੱਖਿਆ ਗਿਆ ਸੀ, ਪਰ ਤੇਜ਼ ਗੜੇਮਾਰੀ ਅਤੇ ਝੱਖੜ ਦੇ ਕਾਰਨ ਵਿਆਹ ਸਮਾਗਮ ਬੁਰੀ ਤਰ੍ਹਾਂ ਅਸਤ-ਵਿਅਸਤ ਹੋ ਗਿਆ ਅਤੇ ਵਿਆਹ ਦੇ ਵਿੱਚ ਆਏ ਲੋਕਾਂ ਦੀਆਂ ਗੱਡੀਆਂ ਤੱਕ ਇਸ ਤੇਜ਼ ਗੜੇਮਾਰੀ ਦੇ ਵਿੱਚ ਭੰਨੀਆਂ ਗਈਆਂ। ਤੁਸੀਂ ਦੇਖ ਰਹੇ ਹੋ ਤਸਵੀਰਾਂ ਵਿਆਹ ਸਮਾਗਮ ਦੀਆਂ, ਜਿੱਥੇ ਕਿ ਸਭ ਕੁਝ ਉਥਲ-ਪੁਥਲ ਹੋ ਕੇ ਰਹਿ ਗਿਆ ਅਤੇ ਇਸ ਦੇ ਨਾਲ ਹੀ ਵਿਆਹ ਸਮਾਗਮ ਦੇ ਵਿੱਚ ਪਹੁੰਚੇ ਰਿਸ਼ਤੇਦਾਰਾਂ ਦੀਆਂ ਗੱਡੀਆਂ ਵੀ ਬੁਰੀ ਤਰ੍ਹਾਂ ਨੁਕਸਾਨੀਆਂ ਗਈਆਂ ਅਤੇ ਗੱਡੀਆਂ ਦੇ ਸ਼ੀਸ਼ੇ ਚਕਨਾਚੂਰ ਹੁੰਦੇ ਨਜ਼ਰ ਆਏ। ਤੁਸੀਂ ਦੇਖ ਰਹੇ ਹੋ ਤਸਵੀਰਾਂ ਉਕਤ ਵਹੀਕਲਾਂ ਦੀ, ਜੋ ਕਿ ਇਸ ਗੜੇਮਾਰੀ ਦੇ ਵਿੱਚ ਨੁਕਸਾਨੇ ਗਏ ਹਨ। ਉੱਥੇ ਹੀ ਫਸਲਾਂ ਦੇ ਲਈ ਵੀ ਕਿਸਾਨਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ 80 ਤੋਂ 90% ਕਣਕ ਦੀ ਫਸਲ ਇਸ ਗੜੇਮਾਰੀ ਦੇ ਵਿੱਚ ਖਰਾਬ ਹੋਣ ਦਾ ਖਦਸ਼ਾ ਜਤਾਇਆ ਜਾ ਰਿਹਾ ਹੈ। ਇਸ ਦੇ ਨਾਲ ਹੀ ਕਿਸਾਨਾਂ ਨੇ ਕਿਹਾ, ਸਰਕਾਰਾਂ ਨੂੰ ਹੋਏ ਇਸ ਨੁਕਸਾਨ ਦਾ ਮੁਆਵਜ਼ਾ ਕਿਸਾਨਾਂ ਨੂੰ ਦੇਣਾ ਚਾਹੀਦਾ ਹੈ। ਪੂਰੀ ਗੱਲਬਾਤ ਸੁਣਦੇ ਹਾਂ ਇਸ ਖਬਰ ਦੇ ਜ਼ਰੀਏ।
ਜੀ, ਕਿੰਨਾ ਕੁ ਨੁਕਸਾਨ ਹੋ ਗਿਆ ਜੀ ਬਾਈ ਜੀ ਆਪਣਾ?
ਬਾਈ ਜੀ, ਨੁਕਸਾਨ ਤੁਸੀਂ ਦੇਖ ਚੁੱਕੇ ਹੋ। ਆ ਜਮਾ ਵੱਲੀਆਂ ਭੋਰ ਭੋਰ ਕੇ ਆ ਥੱਲੇ ਪਈਆਂ, ਆ ਟੋਟੇ ਕਿੱਥੇ ਪਏ ਆ ਵੱਲੀਆਂ ਦੇ। ਇਹ ਤਾਂ ਥੋੜੀ ਜਿਹੀ ਘੱਟ ਇਹ ਜੀ, ਜਿਹੜੀ ਵੱਧ ਨਿਸਰੀ ਸੀ, ਜਿਹੜੀ ਵੱਡੀ ਕਣਕ ਸੀ, ਉਹਦਾ ਤਾਂ ਮੈਨੂੰ ਐ ਲੱਗਦਾ ਜੀ 90%, 80-90% ਨੁਕਸਾਨ ਆ। ਜਿਹੜੀ ਆਹ ਕਣਕ ਹੈ, ਇਹਦਾ 70% ਨੁਕਸਾਨ ਇਹਦਾ ਵੀ ਕਰਤਾ। ਵੇ ਕਿਸਾਨਾਂ ਦਾ ਜੀ ਨਹੀਂ ਕਰਦਾ ਸਰਕਾਰ ਨੂੰ, ਸਰਕਾਰ ਮੂਹਰੇ ਆਪਦੇ ਧਰਨੇ ਲਾਉਣ ਦਾ। ਤੇ ਆਹ ਦੇਖੋ ਬਰਫ਼ ਕਿੰਨੀ ਪਈ ਆ ਵਾਹਣਾਂ ਦੇ ਵਿੱਚ। ਜਿਹੜੇ ਬਾਰਡਰਾਂ ਤੇ ਬਹਿੰਦੇ ਹੈਗੇ, ਸ਼ੌਂਕ ਨਹੀਂਗਾ, 80-80 ਹਜ਼ਾਰ ਨੂੰ ਠੇਕੇ ਤੇ ਲਏ ਆ, ਇਹਦਾ ਕੋਈ ਬੀਮਾ ਨਹੀਂ। ਜੇ ਮੰਨ ਲਾ ਕਿਸੇ ਬਾਨੀ ਡਾਨੀ ਵਰਗਿਆਂ ਦੇ ਕਿਸੇ ਦਾ ਨੁਕਸਾਨ ਹੋ ਜਾਂਦਾ, ਨਾਲ ਦੀ ਨਾਲ ਬੈਂਕਾਂ ਉਹਨਾਂ ਨੂੰ ਮਾਫ ਕਰ ਦਿੰਦੀਆਂ, ਪਰ ਆ ਕਿਸਾਨ ਦੀ ਕੋਈ ਚੀਜ਼ ਮਾਫ ਨਹੀਂ, ਕੋਈ ਕਰਜ਼ਾ ਮਾਫ ਨਹੀਂ, ਕੋਈ ਇਹਨਾਂ ਦਾ ਜ਼ਮੀਨਾਂ ਦਾ।
ਹੁਣ ਕੀ ਮੰਗ ਕਰਦੇ ਹੋ ਜੀ ਤੁਸੀਂ ਪ੍ਰਸ਼ਾਸਨ ਤੋਂ?
ਮੰਗ ਇਹ ਕਰਦੇ ਵੀ ਕਿਸਾਨਾਂ ਦਾ ਜਿੰਨਾ ਨੁਕਸਾਨ ਹੋਇਆਗਾ ਆਹ ਪਿੰਡਾਂ ਦੇ ਵਿੱਚ ਦੇਖਣ ਯੋਗ ਹੈ, ਇਹ ਦੇਖ ਕੇ ਸਰਕਾਰ ਬਣਦਾ ਮੁਆਵਜ਼ਾ ਇਹਨਾਂ ਨੂੰ ਜ਼ਰੂਰ ਦਿੱਤਾ ਜਾਵੇ ਤੇ ਸਰਕਾਰ ਦਾ ਅਸੀਂ ਧੰਨਵਾਦ ਕਰਾਂਗੇ। ਤੇ ਨਹੀਂ ਤਾਂ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਪਿੰਡਾਂ ਦੇ ਵਿੱਚ ਰੋਸ ਮਾਰਚ ਸ਼ੁਰੂ ਕਰ ਦਾਂਗੇ ਸਰਕਾਰ ਵਿਰੁੱਧ, ਕਿਉਂਕਿ ਆਹ ਨੁਕਸਾਨ ਬਹੁਤ ਭਾਰੀ ਹੋ ਗਿਆ ਆਪਣੇ ਆਪਣੇ ਜ਼ਿਮੀਂਦਾਰਾਂ ਦਾ।
ਠੀਕ ਹੈ ਜੀ।